ਬੋਰੀ ਲਿਆਵਾਂ ਰਹਿ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਵੀਡੀਓ ਦੇਖਦੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਨਵੇਂ ਨੇ, ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਵੀ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਜਿਹੜੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ, ਇੱਕ ਵਾਰੀ ਫੇਰ ਤੁਹਾਨੂੰ ਆਪਾਂ ਡੱਲ ਪਿੰਡ ਲੈ ਕੇ ਆਏ ਆ, ਬਾਈ ਦਲੇਰ ਦੇ ਘਰੇ ਆਏ ਆ ਦੋਸਤੋ। ਪਸ਼ੂ ਜਿਹੜੇ ਆ ਤੁਹਾਨੂੰ ਅੱਜ ਤਿੰਨ ਮੱਝਾਂ ਝੋਟੀਆਂ ਦਿਖਾਉਣੀਆਂ ਨੇ ਤੇ ਦੋ ਵਹਿੜਾਂ ਦਿਖਾਵਾਂਗੇ। ਪਹਿਲੀ ਵਾਰ ਜਿਹੜਾ ਦੋਸਤੋ ਬਾਈਆਂ ਦਾ ਵੀ ਆਪਾਂ ਵਹਿੜਾਂ ਨੂੰ ਹੱਥ ਪਾਇਆ ਤੇ ਵਹਿੜਾਂ ਵੀ ਜਿਹੜੀਆਂ ਸਾਫ਼ ਸੁਥਰੀਆਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਅੱਜ ਵੀਡੀਓ ਜਿਹੜੀ ਆ ਦੋਸਤੋ ਆਪਾਂ 5 ਮਾਰਚ ਨੂੰ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਨੋਟ ਕਰ ਸਕਦੇ ਹੋ, 11:45 ਦਾ ਸਮਾਂ ਹੈਗਾ, 11:45 ਦਾ ਸਮਾਂ ਹੈ, ਠੀਕ ਆ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਬਾਈ ਦਲੇਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਤੇ ਮੱਝਾਂ ਝੋਟੀਆਂ ਜਿਹੜੀਆਂ ਵੀ ਤੁਹਾਨੂੰ ਪਸੰਦ ਆਉਣਗੀਆਂ, ਠੀਕ ਆ, ਉਹ ਤੁਸੀਂ ਖਾਸ ਤੌਰ ਤੇ ਬਾਈ ਦਲੇਰ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਤੇ ਭਾਅ ਪੜਤਾ ਕੀ ਹੋਊਗਾ, ਕੀ ਥੱਲੇ ਮਿਲਕ ਰਿਕਾਰਡ ਦੋਸਤੋ ਪਸ਼ੂ ਦੇ ਹੋਵੇਗਾ ਆਉਣ ਵਾਲੇ ਸਮੇਂ 'ਚ, ਉਹ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਜਾਣਦੇ ਹਾਂ ਬਾਈ ਦਲੇਰ ਦੇ ਕੋਲੋਂ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ।
ਆ ਜਾ।
ਆਜੋ ਜੀ। ਸਭ ਤੋਂ ਪਹਿਲਾਂ ਬਾਈ ਦਲੇਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਬਾਈ, ਮੇਰੇ ਵੱਲੋਂ ਵੀ ਤੈਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਮੇਰੇ ਭਰਾ ਵੀਡੀਓ ਵੇਂਦੇ ਉਹਨਾਂ ਵੱਲੋਂ ਵੀ ਸਤਿ ਸ੍ਰੀ ਅਕਾਲ।
ਹੋਰ ਬਾਈ ਕਾਇਮ ਹੋ ਸਿਹਤਾਂ?
ਵਧੀਆ, ਚੜ੍ਹਦੀ ਕਲਾ।
ਠੀਕ ਆ, ਠੀਕ ਆ,
ਹਾਂਜੀ, ਮਿਹਰ ਆ ਬਾਬਾ ਬੁੱਢਾ ਸਾਹਿਬ ਦੀ।
ਠੀਕ ਆ। ਦੋਸਤੋ, ਇੱਕ ਮੈਂ ਤੁਹਾਡੇ ਨਾਲ ਗੱਲ ਜਿਹੜੀ ਨਾ ਸਾਂਝੀ ਕਰਨਾ ਚਾਹੁੰਦਾ, ਮੈਨੂੰ ਵੀ ਨਾ ਥੋੜ੍ਹਾ ਜਿਹਾ ਲੇਟ ਹੀ ਪਤਾ ਲੱਗੀ ਆ।
ਹਾਂਜੀ ਹਾਂਜੀ।
ਬਾਈ ਦਲੇਰ ਕਬੱਡੀ ਦੇ ਬਹੁਤ ਵੱਡੇ ਤੇ ਚੰਗੇ ਖਿਡਾਰੀ ਆ, ਖਿਡਾਰੀ ਹੈ ਵੀ ਸੀਗੇ, ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਵੀ ਖਿਡਾਰੀ ਆ। ਚਲੋ ਕੋਈ ਸੱਟ ਲੱਗਣ ਦਾ ਕਰਕੇ ਜਿਹੜੀ ਆ ਕੋਈ 2 ਤੋਂ 3 ਸਾਲ ਜਾਂ 4 ਸਾਲ ਹੋ ਗਏ ਆ ਥੋੜ੍ਹੀ ਛੱਡਣੀ, ਹਨਾ।
ਹਾਂ, ਹੁਣ 3 ਸਾਲ, 3 ਸਾਲ ਹੋ ਗਏ ਛੱਡੀ ਕਬੱਡੀ। ਹਾਂਜੀ।
ਬਾਈ ਮੈਨੂੰ ਵੀ ਅੱਜ ਨਾ ਇੱਕਦਮ ਸ਼ੌਕ ਜਿਹਾ ਲੱਗਾ, ਮੈਨੂੰ ਜਦੋਂ ਪਤਾ ਲੱਗਾ ਬਾਈ ਯਾਰ ਕਬੱਡੀ ਖੇਡਦਾ ਸੀ, ਹੈਂ।
ਹਾਂ।
ਤੇ 2002 ਤੋਂ ਲੈ ਕੇ ਬਾਈ ਤੁਸੀਂ ਆਖਿਆ ਵੀ ਸਟਾਰਟ ਕੀਤੀ, 2002 ਤੋਂ ਲੈ ਕੇ 2018 ਤੱਕ ਖੇਡੀ ਆ।
ਹਾਂਜੀ ਹਾਂਜੀ। ਮੁੜ ਕੇ ਸੱਟਾਂ ਲੱਗ ਗਈਆਂ, ਥੋੜ੍ਹਾ ਸਰੀਆ ਲੈਣ ਗਿਆ, ਟਰੈਕਟਰ ਪਲਟ ਗਿਆ ਤੇ ਉਹਦੇ ਨਾਲ ਫਿਰ ਨਹੀਂ ਸਰੀਰ ਸਿਰ ਸੈੱਟ ਹੋਇਆ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ।
ਮੈਂ ਨਾ ਅੰਦਾਜ਼ਾ ਲਾਉਣ ਡਿਆ, ਮੈਂ ਬਾਈ ਜਾਂ ਤਾਂ ਭਲਵਾਨੀ ਭਲੂਨੀ ਦੇ ਕੰਮ 'ਚ ਪਹਿਲਾਂ ਰਿਹਾ ਹੋਊਗਾ ਤੇ ਉਹ ਅੱਜ ਫਾਈਨਲੀ ਪਤਾ ਲੱਗ ਗਿਆ ਬਾਈ ਕਬੱਡੀ ਖਿਡਾਰੀ ਵੀ ਚੰਗਾ ਸੀਗਾ।
ਹੂੰ। ਹਾਂਜੀ, ਇੱਧਰ ਪਿੰਡਾਂ 'ਚ ਮੇਲਿਆਂ ਮੂਲਿਆਂ ਤੇ ਖੇਡਦਾ ਰਿਹਾ।
ਤੇ ਬਹੁਤ ਸੋਹਣੀ ਗੱਲ ਆ ਵੀ, ਬਹੁਤ ਸੋਹਣੀ ਗੱਲ, ਚੰਗਾ ਲੱਗਾ ਬਹੁਤ ਕੁਝ ਜਾਣ ਕੇ।
ਹਾਂ ਹਾਂ, ਉਦੋਂ ਤੁਹਾਨੂੰ ਪਤਾ ਬਾਹਰ ਬੂਰ ਜਾਣ ਦਾ ਵੀ ਜ਼ਮਾਨਾ ਨਹੀਂ ਹੈਗਾ, ਹੁਣ ਹੀ ਚੱਲਿਆ ਕੋਈ 2-4 ਸਾਲਾਂ ਦਾ।
ਹੂੰ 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 ਬਸ ਬਸ।
ਹਾਂਜੀ।
ਨਾਲੇ ਉਦੋਂ ਕਬੱਡੀ ਵੀ ਜਿਵੇਂ ਨਾ ਕੋਈ ਕਿਸੇ ਨੂੰ 100 ਰੁਪਈਆ 200 ਰੁਪਈਆ ਦੇ ਕੇ ਬੰਦਾ ਖੁਸ਼ ਹੋ ਜਾਂਦਾ ਸੀ, ਅੱਜ ਤਾਂ ਲੱਖਾਂ ਕਰੋੜਾਂ ਦੀ ਕਬੱਡੀ ਆ।
ਹਾਂ, ਸ਼ੀਲਡਾਂ ਦੇ ਦਿੰਦੇ, ਨਾਲ ਸਰੋਪੇ ਪਾ ਦਿੰਦੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਚਲੋ ਬਹੁਤ ਵਧੀਆ ਲੱਗਾ, ਚੰਗਾ ਲੱਗਾ ਜੀ।
ਹਾਂ, ਜਿੱਥੋਂ ਕੋਈ 500 ਹਜ਼ਾਰ ਸਾਨੂੰ ਮਿਲ ਜਾਂਦੇ ਤੇ ਅਸੀਂ ਆਖ ਦਿੰਦੇ ਬਹੁਤ ਵਧੀਆ ਮੈਚ ਲੱਗਾ ਸਾਡਾ।
ਬਿਲਕੁਲ।
ਹਾਂਜੀ।
ਇਹ ਡੱਲ ਪਿੰਡ ਆ ਦੋਸਤੋ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਖਾਲੜਾ ਇੱਕ ਪਾਸੇ ਆ ਜਾਂਦਾ, ਬਾਰਡਰ ਦੇ ਉੱਪਰ ਜਿਹੜਾ ਪਿੰਡ ਆ। ਕਾਫੀ ਵਧੀਆ ਚੰਗੇ ਲੇਖਕ ਲਿਖਾਰੀ ਹੋਏ ਆ, ਜਿਨ੍ਹਾਂ ਨੇ ਚੰਗੇ ਚੰਗੇ ਗੀਤ ਆ ਵੱਖੋ ਵੱਖਰੇ ਗਾਇਕਾਂ ਨੂੰ ਵੀ ਦਿੱਤੇ ਆ ਤੇ ਨਾਲ ਜਿਹੜੇ ਖਿਡਾਰੀ ਵੀ ਪੈਦਾ ਹੋਏ ਆ ਇਸ ਪਿੰਡ ਦੇ ਵਿੱਚੋਂ। ਅੱਜ ਉਹੀ ਖਿਡਾਰੀ ਤਕਰੀਬਨ ਇੱਕ ਜਿਹੜਾ ਪ੍ਰੋਫੈਸ਼ਨ ਹੈਗਾ ਆਪਦਾ, ਜਿਹੜਾ ਪਸ਼ੂ ਵਪਾਰ ਦਾ ਕੰਮ ਵੀ ਅਪਣਾ ਚੁੱਕੇ ਨੇ, ਜਿਵੇਂ ਬਾਈ ਆਪਾਂ ਦਲੇਰ ਸਿੰਘ ਦੀ ਗੱਲ ਕਰ ਲਈਏ। ਤੇ ਬਾਈ ਦਲੇਰ, ਠੀਕ ਆ ਜੀ, ਤੇ ਅੱਜ ਪਸ਼ੂ ਆਪਣੇ ਕੋਲ ਕਿੰਨੇ ਵਿਕਾਊ ਹੈ ਜੀ?
ਅੱਜ ਆਪਣੇ ਕੋਲ 5 ਜੇ ਤੇ ਪੰਜੇ ਹੀ ਗੱਭਣ ਜੇ।
ਪੰਜ ਪਸ਼ੂ, ਠੀਕ ਹੈ ਜੀ।
ਦੋ ਤਿੰਨ ਮੱਝਾਂ ਜੇ ਤੇ ਦੋ ਗਾਵਾਂ ਜੇ।
ਹਾਂਜੀ, ਠੀਕ ਹੈ ਜੀ।
ਇੱਕ ਗਾਂ ਹੈਗੀ ਜੇ ਪਹਿਲੇ ਸੂਏ, ਇੱਕ ਦੂਜੇ ਸੂਏ, ਦੋਵੇਂ ਤਿਆਰ ਹੀ ਆ, ਕੋਈ 5-5 7-7 ਦਿਨ ਲੈਣਗੀਆਂ।
ਹਾਂਜੀ, ਠੀਕ ਹੈ।
ਹਾਂਜੀ।
ਤੇ ਪਹਿਲੇ ਨੰਬਰ ਤੇ ਬਾਈ ਆਪਾਂ ਗੱਲ ਕਰ ਲਈਏ ਵੀ ਇਹ ਝੋਟੀ ਬਹੁਤ ਸ਼ੌਕੀਨ ਜੀ ਲੱਗਣ ਡਈ ਮੈਨੂੰ।
ਇਹ ਹਾਂਜੀ, ਇਹ ਬਹੁਤ ਚੰਗੀ ਝੋਟੀ ਨਸਲ ਵਾਲੀ ਹੈ ਜੀ।
ਹੂੰ ਹੂੰ
ਇਹ ਅੱਗੇ ਨਾ ਨੀਲੀ ਦੇ ਪੀਸ ਲਿਆਉਣਾ ਹੁੰਦਾ ਮੈਂ, ਤੇ ਇਹ ਨਾ ਮੈਂ ਕਾਲੀ ਮੋਰੀ ਦਾ ਪੀਸ ਲਿਆਂਦਾ।
ਹੂੰ ਹੂੰ
ਇਹ ਨਾ ਜਿਹਦੀ ਇਹ ਕੱਟੀ ਉਹ ਹਰਿਆਣੇ ਚੋਂ ਮੱਝ ਆਈ ਆ, ਜਿੱਤੋਂ ਨਾ ਮਗਰੋਂ ਕੱਟੀ ਲਾਈ ਆ।
ਜੀ ਜੀ।
ਕੱਟੀ ਬਹੁਤ ਸ਼ੌਂਕ ਨਾਲ ਪਾਲੀ, ਬਿਲਕੁਲ ਕੂਲੀ ਝੋਟੀ ਆ ਇਹ।
ਹਾਂਜੀ।
ਤੇ ਇਸ ਟਾਈਮ ਤੇ ਜਿਹੜੀ ਉਹਦੀ ਮਾਂ ਆ ਉਹਦੇ ਥੱਲੇ 16 ਲੀਟਰ ਦੁੱਧ ਆ।
ਇਸ ਟਾਈਮ?
ਹਾਂ।
ਠੀਕ ਆ।
ਤੇ ਵੇਖੋ ਹੁਣ ਇਹ ਕੀ ਕਰਦੀ ਗਾ।
ਆਹ ਵੇਖੋ ਦੋਸਤੋ, ਪੂਰਾ ਰੰਗ ਢੰਗ ਵੇਖੋ ਝੋਟੀ ਦਾ।
ਹਾਂ, ਸੀਲ ਸਲਾਗ ਬੜੀ ਆ, ਭਾਵੇਂ ਇਦਾਂ ਹੀ ਬਹਿ ਜਾਓ ਆਵੇ, ਹਿਲਦੀ ਨੀ ਗੀ।
ਠੀਕ ਆ। ਆਹ ਵੇਖੋ, ਐਂ ਹੱਥ ਲਾਈ ਜਾਓ।
ਆਵੇ ਭਾਵੇਂ ਬੇਸ਼ੱਕ ਆਵੇ ਕੱਲਾ ਕੱਲਾ ਥਣ ਆਵੇ।
ਠੀਕ ਆ, ਹਜੇ ਸੂਣਾ ਹੈ ਝੋਟੀ ਨੇ, ਪਹਿਲਾਂ ਵੀ ਆਪਾਂ ਹੱਥ ਲਾਈ ਜਾਂਦੇ ਆ, ਕਿਸੇ ਤਰ੍ਹਾਂ ਦੀ ਔਲ ਨਹੀਂ।
ਹਾਂ ਹਾਂ, ਕਿਤੇ ਵੇਖ ਲਓ ਗਾਲੇ ਪਈ ਕਿਤੇ ਚੇਤਾ ਨਹੀਂ ਦਿੰਦੀ।
ਆਹ ਵੇਖੋ ਜੀ, ਠੀਕ ਆ, ਚੰਗੀ ਝੋਟੀ ਆ, ਸ਼ਕੀਨੀ ਪੂਰੀ ਆ। ਸਿੰਗੀ ਸੁੰਗੀ ਵੇਖੋਗੇ ਤੇ ਬਿਲਕੁਲ ਇਹਨੇ ਖੁੱਤੀ 'ਚ ਸਿੰਗ ਲਾਇਆ ਝੋਟੀ ਨੇ। ਤੇ ਮੱਥਾ ਮੁੱਥਾ ਜਿਹੜਾ ਦੋਸਤੋ ਆਹ ਵੇਖੋ ਬਿਲਕੁਲ ਬਲੈਕ, ਠੀਕ ਆ। ਤੇ ਕਾਲੀ ਸ਼ਾਹ ਜਿਹੜੀ ਦੋਸਤੋ ਸ਼ਾਹੀ ਵੀ ਪੂਰੀ ਆ ਝੋਟੀ ਦੇ ਵਿੱਚ। ਤੁਸੀਂ ਬਾਕੀ ਆ ਥਣਾਂ ਦੀ ਜ਼ਰੂਰ ਇੱਕ ਵਾਰੀ ਵੇਖੋ, ਆਹ ਕਰੋ ਚੈੱਕ ਜੀ, ਆਹ ਥਣ ਝੋਟੀ ਦੇ ਲੱਗਾ ਜੇ। ਜਿਸ ਵੀ ਮੇਰੇ ਵੀਰ ਭਰਾ ਦੇ ਪੜਤੇ ਵਿੱਚ ਹੋਈ, ਰੇਟ ਵੀ ਆਪਾਂ ਤੁਹਾਨੂੰ ਦੱਸਾਂਗੇ, ਤੋਰ ਕੇ ਵੀ ਦਿਖਾਵਾਂਗੇ ਤਸੱਲੀ ਦੇ ਨਾਲ। ਤੇ ਝੋਟੀ ਆ ਥਣਾਂ ਥੁਣਾਂ ਦੀ ਕਾਫੀ ਵਧੀਆ ਹੈਗੀ ਆ, ਜਿੰਨੀ ਉੱਪਰੋਂ ਸ਼ਕੀਨੀ ਆ ਤੇ ਥਣ ਥੁਣ ਵੀ ਜਿਹੜਾ ਸੋਹਣਾ ਲੱਗਾ ਝੋਟੀ ਤੇ। ਬਾਕੀ ਦਿਨ ਬਾਈ ਕਿੰਨੇ ਕੁ ਲੈ ਜੂ ਹਜੇ ਹੋਰ? 5 6, 5 6 ਲੈ ਜੂ ਜੀ।
ਰਾਜੀ ਹਫਤਾ ਵੀ ਖੜ ਸਕਦੀ ਹੈ। ਹਾਂ,
ਠੀਕ ਆ। ਆਹ ਕਰੋ ਚੈੱਕ ਜੀ, ਹਵਾਨੇ ਦੀ ਅਡਰ ਦੀ ਕੁਆਲਿਟੀ ਤੁਸੀਂ ਵੇਖ ਲਓ ਦੋਸਤੋ। ਝੋਟੀ ਪਹਿਲਣ ਸੂਣੀ ਆ, ਠੀਕ ਆ। ਤੇ ਬਾਕੀ ਪੁੱਠਾ ਪਾਟਾ ਤੁਸੀਂ ਵੇਖ ਲਓ, ਝੋਟੀ ਜਿੱਡੀ ਕੱਦ ਦੀ ਹੈਗੀ ਆ ਉਹ ਹਿਸਾਬ ਨਾਲ ਰਾਜੀ ਵੀ ਪੂਰੀ ਹੈ।
ਆਪਾਂ ਭਾਵੇਂ ਇਦਾਂ ਹੀ ਬਹਿ ਕੇ ਚਵਾਈ ਕਰੀ ਜਾਈਏ, ਚਲੋ ਉਹ ਤਾਂ ਆਪਾਂ ਢੁੱਕੀ ਆ ਵੀ ਕੀ ਇਦਾਂ ਚੋਣੀ ਆ, ਭਾਵੇਂ ਇਦਾਂ ਹੀ ਬਹਿ ਕੇ ਚੋਲੋ, ਕੋਈ ਹਿਲਦੀ ਨਹੀਂ ਗੀ।
ਤੇ ਬਿਲਕੁਲ ਜੀ, ਜੀ ਜੀ ਜੀ।
ਇਦਾਂ ਮੈਨੂੰ ਪਤਾ ਕਰਦੀ ਆਵੇ, ਭਾਵੇਂ ਇਦਾਂ ਹੀ ਬਹਿ ਕੇ
ਆਹ ਕਰੋ ਚੈੱਕ ਬਈ।
ਆਪਾਂ ਭਾਵੇਂ ਇਦਾਂ ਹੀ ਚਵਾਈ ਕਰਾ ਲਓ ਭਾਵੇਂ।
ਆਇਓ ਭਾਵੇਂ ਧਾਰਾਂ ਵੀ ਮਾਰ ਕੇ ਵਿਖਾ ਦੇਣੇ।
ਉਹ ਤੁਹਾਡੇ ਤੋਂ ਥੋੜਾ ਜਿਹਾ ਡਰਦੀ, ਪਿੰਟ ਪੰਟ ਪਾਈ ਨਾ ਤੁਸੀਂ।
ਆ ਨਹੀਂ ਕਰ ਜਾਂਦਾ ਪਸ਼ੂ, ਜ਼ਿਆਦੇ ਬੰਦਿਆਂ ਦਾ ਵਿੱਚ ਪਸ਼ੂ ਵੀ ਕਰ ਜਾਂਦਾ।
ਹਾਂ, ਡੰਗਰ ਨੂੰ ਹੁੰਦਾ ਕਰੇ ਆਵੇ ਤੇ ਪੰਜ ਵੀ ਟੀਪਾ ਵੀ ਹੁਣੇ ਵਿਖਾ ਸਕਦੇ ਆਪਾਂ, ਇਹ ਨਹੀਂ ਗੱਲ ਕੋਈ।
ਆਹ ਤੇ ਵੇਖੋ ਦੋਸਤੋ, ਠੀਕ ਆ, ਠੀਕ ਆ। ਚੇਪਾ ਵੇਖੋ ਤੁਸੀਂ, ਠੀਕ ਆ। ਤਿੱਪਣ ਜਿਹੜੀ ਹੈਗੀ ਵਰਾ ਪੂਰਾ
ਬਹੁਤ
ਮੋਗਾ ਏ,
ਵਰਦਾ।
ਜ਼ਿਆਦਾ ਬੋਲੀ ਹੈ।
ਮੋਗਾ ਏ, ਦੋ ਦੀ ਮੋਟਰ ਵਾਂਗੂ ਆਊ ਚਵਾਈ ਦੇ।
ਬਿਲਕੁਲ ਭਾਜੀ ਬਿਲਕੁਲ
ਅਜੇ ਸ਼ਾਇਦ ਆਉਂਦਾ ਜੇ ਵਿਖਾ ਲਓ।
ਠੀਕ ਆ। ਹਾਂ ਹਾਂ, ਆਹ ਸ਼ਹਿਦ ਆ ਦੋਸਤੋ, ਬੇਸ਼ੱਕ ਜਿਹੜਾ ਆਪਾਂ ਹੁਣ ਤਿੱਪ ਕੇ ਵਿਖਾਇਆ ਤੁਹਾਨੂੰ ਸ਼ਹਿਦ ਆ, ਠੀਕ ਆ। ਤੇ ਬੌਲਾ ਭੰਨਿਆ ਸਮਝ ਲਓ ਬਸ ਬਸ।
5 ਤੋਂ 6 ਦਾ ਲੈ ਜਾਊ।
ਝੋਟੀ ਹਜੇ ਦਿਨ ਜਿਹੜੇ ਆ ਤਕਰੀਬਨ ਘੱਟੋ ਘੱਟ ਵੀ ਬਈ ਹਫਤੇ ਦੇ ਲਾਗੇ ਤੱਕ ਜਾਂ ਪਹਿਲਾਂ ਹੀ।
ਹਾਂ, ਹਫਤਾ ਹੀ ਮੰਨ ਕੇ ਚੱਲੋ ਤੁਸੀਂ।
ਬਿਲਕੁਲ
ਬਾਕੀ ਉਹਨਾਂ ਕਹਿਣ ਵਾਲੇ ਆਖਿਆ ਵੀ 6 ਦਿਨ ਰਹਿੰਦੇ ਇਹਦੇ ਸੂਣ ਚ, ਆਪਾਂ ਹਫਤਾ ਹੀ ਕਹਿ ਦਈਏ ਕਿ ਉਹ ਰਾਜੀ ਝੋਟੀ 2 ਦਿਨ ਉੱਤੇ ਵੀ ਖੜ ਸਕਦੀ।
ਜੀ, ਲੈ ਜਾ ਸਕਦੀ ਹੈ,
ਹਾਂ, ਇਹ
ਉਹ ਨਿੰਦ ਵਿਚਾਰ ਨੂੰ।
ਠੀਕ ਆ।
ਸਮੁੰਦਰਿਆ ਕੋਈ ਦਿਹਾੜੀ ਦਾ ਗੱਪਸ਼ਪ ਹੋ ਸਕਦਾ।
ਬਾਕੀ ਲੇਵਟੀ ਖੂਬਸੂਰਤ ਆ।
ਹਾਂਜੀ,
ਤੇ ਹਜੇ ਦੋਸਤੋ ਜੇਕਰ ਹਫਤਾ 5 ਦਿਨ 8 ਦਿਨ 7 ਦਿਨ ਲੈ ਜੂਗੀ ਤੇ ਬਨਾਥ ਨਾਲ ਜਿਹੜਾ ਦੋਸਤੋ ਝੋਟੀ ਨੇ ਹੋਰ ਵੀ ਬਣਾਉਣਾ ਹੈਗਾ। ਬਾਕੀ ਫੇਸ ਕੁਆਲਿਟੀ ਬਹੁਤ ਖੂਬਸੂਰਤ ਆ, ਆਹ ਦੇਖੋ, ਠੀਕ ਆ।
ਥਣ ਬਹੁਤ ਸਵਾਦੀ ਲੱਗਾ,
ਥਣ ਵੀ ਪ੍ਰੋਪਰ ਜਿਹੜਾ ਹੈਗਾ ਦੋਸਤੋ ਬਿਲਕੁਲ।
ਵਜਨ ਵਟਾ ਵੀ ਖੋਲਿਆ ਉਹਦਾ।
ਆਹ ਕਰੋ ਚੈੱਕ ਜੀ, ਆਹ ਫੇਸ ਕੁਆਲਿਟੀ ਜੇ, ਠੀਕ ਆ। ਵੀ ਇਕੱਲੀ ਕਹਿਣ ਦੀ ਗੱਲ ਨਹੀਂ ਵੀ ਝੋਟੀ ਵਾਕਈ ਸੋਹਣੀ ਆ, ਜਿੰਨੀ ਵੀ ਹੈਗੀ ਇਹ ਚੀਜ਼ ਘਰੇ ਲੈ ਜਾਓਗੇ ਤੇ ਪਤਾ ਲੱਗ ਜੂਗਾ ਵੀ ਆਪਾਂ ਘਰੋਂ ਕੋਈ ਚੰਗੀ ਨਾ ਸ਼ੌਕੀਨ ਚੀਜ਼ ਲੈ ਕੇ ਆਂਦੀ ਆ।
ਹਾਂ, ਇਹ ਨਹੀਂ ਕੋਈ ਛੋਟਾ ਭਾਵੇਂ ਜਵਾਕ ਪਾ ਦੋ, ਹਿਲਦੀ ਨੀ ਗੀ।
ਹੂੰ ਹੂੰ।
ਆਹ ਇਹ ਨਹੀਂ ਵੀ ਲੱਤਾਂ ਛੜੀਆਂ ਮਾਰੂਗੀ ਪਹਿਲੇ ਸੂਏ।
ਤੇ ਬਾਈ ਦਲੇਰ ਕਿੰਨਾ ਮੁੱਲ ਇਹਦਾ?
ਮੁੱਲ ਇਹਦਾ ਵੇਖੋ, ਮੁੱਲ ਇਹੋ ਜਿਹੀਆਂ ਝੋਟੀਆਂ ਦਾ ਮੈਂ ਵੇਖਿਆ ਆਮ ਹੀ 95 90 95 ਵੀਰ ਮੇਰੇ ਵਪਾਰੀ ਵੀ ਕਰੀ ਜਾਂਦੇ ਤੇ ਘਰਾਂ ਵਾਲੇ ਕਰੀ ਜਾਂਦੇ ਆ।
ਹਾਂਜੀ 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 ਹਾਂਜੀ।
ਆਪਾਂ ਇਹਦਾ ਮੁੱਲ 85,000 ਰੁਪਈਆ, 80,000 ਦੇ ਵਿੱਚੋਂ 1,000 ਆਪਾਂ ਛੋੜ ਕਰਾਂਗੇ, 79,000 ਦੀ ਦੇ ਦਿਆਂ।
ਠੀਕ ਆ ਜੀ। 79 ਦੀ ਹੋ ਗਈ ਹੈ ਜੀ। ਵਾਹ ਜੀ ਵਾਹ।
ਹਾਂ ਨਾ, ਹਾਂ, ਆਣ ਕੇ ਤਸੱਲੀ ਕਰਕੇ ਮੇਰਾ ਵੀਰ ਖੜ ਸਕਦਾ, ਆਨਲਾਈਨ ਵੀ ਆਪਣੇ ਤੋਂ ਮੰਗਾ ਸਕਦਾ, ਆਪਣੀ ਥਣਾਂ ਦੀ ਗਾਰੰਟੀ ਹੋਊਗੀ।
ਲਓ ਦੋਸਤੋ, ਬੇਸ਼ੱਕ ਝੋਟੀਆਂ ਜਦੋਂ ਪਾਲ ਕੇ ਆਪਾਂ ਇਸ। ਠੀਕ ਹੈ ਭਾਜੀ, ਠੀਕ।
ਠੀਕ ਹੈ, ਚਾਰੇ ਥਣ ਵੇਖਿਆ ਤੇ ਆਪਾਂ ਚਲਾ ਕੇ ਵਿਖਾਤੇ ਨਾ, ਫੇਰ ਵੀ ਕੱਲਾ ਕੱਲਾ ਥਣ ਇੱਥੇ ਵੀਡੀਓ ਦੇ ਵਿੱਚ ਚਲਾ ਫੇਰ ਵਿਖਾ ਸਕਦੇ ਆ, ਉੱਥੇ ਵੀ ਜਾ ਕੇ ਆਪਣੀ ਚੌਂ ਥਣਾਂ ਦੀ ਐ ਗਾਰੰਟੀ ਹੋਊਗੀ।
ਨਹੀਂ ਨਹੀਂ, ਮੈਂ ਪੂਰਾ ਤਸੱਲੀ ਕਰਾਤੀ ਜੀ। ਹਾਂਜੀ, ਐਨ ਤਸੱਲੀ ਕਰਾਤੀ ਜੀ, ਉਹਦੀ ਗੱਲ ਨਹੀਂ।
ਥਣ ਬਹੁਤ ਸੋਹਣਾ ਲੱਗਾ ਨੂੰ।
ਠੀਕ ਆ, ਥਣ ਥੁਣ ਬਹੁਤ ਉਹਦੇ ਮੁੱਠੀ ਵਾਲਾ।
ਦੁੱਧ 10 ਕਿਲੋ ਵੀ ਦੇ ਸਕਦੀ, 12 ਵੀ ਦੇ ਸਕਦੀ, ਜੇ ਉਹ ਜੇ ਹਿਸਾਬ ਨਾਲ ਵੇਖੀਏ ਤੇ ਜਾਂ ਜਾਤ ਪਾਤ ਵਾਲੀ ਝੋਟੀ ਪਿਓਰ।
ਬਿਲਕੁਲ ਬਿਲਕੁਲ।
ਹਾਂਜੀ,
ਬਹੁਤ ਸੋਹਣੀ ਝੋਟੀ ਆ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ। ਬਾਕੀ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਆਪ ਵੀ ਘਰੇ ਵਿਜ਼ਿਟ ਕਰ ਲਿਓ। ਇਸ ਤੋਂ ਬਾਅਦ ਜਿਹੜੀ ਨੈਕਸਟ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਹੈ, ਬਾਈ ਦਲੇਰ ਜੀ, ਇਹ ਕਿੰਨਵਾਂ ਸੂਆ ਕੇ ਸੂਣ ਜਾ ਰਹੀ ਹੈ?
ਇਹ ਦੂਸਰੇ ਸੂਏ ਸੂਣ ਵਾਲੀ ਆ, ਤਿਆਰ ਆ। ਇਹ ਕੋਈ ਦਿਨ 4 ਤੋਂ 5 ਲੈ ਜੂਗੀ।
ਦੂਸਰਾ ਸੂਆ। ਠੀਕ ਆ ਜੀ।
ਹਾਂਜੀ,
ਦੂਸਰਾ ਸੂਆ ਜਿਹੜਾ ਦੋਸਤੋ ਸੂਣੀ ਇਹ ਝੋਟੀ, ਤੇ ਬਾਕੀ ਕੱਦ ਕਾਠੀ ਸੋਹਣਾ।
ਬਹਾਨਾ ਬੁਨਾ ਬਹੁਤ ਵਧੀਆ ਪੱਧਰ ਹੈ ਇਹਦਾ ਵੀ।
ਠੀਕ ਆ, ਥਣ ਥੁਣ ਦਾ ਨਖੇੜ ਹੈਗਾ ਜਿਹੜਾ ਤੁਸੀਂ ਜ਼ਰੂਰ ਵੇਖ ਲਓ। ਡਿਫਰੈਂਸ ਹੈਗਾ ਜਿਹੜਾ ਗੈਪ ਅੰਤਰ ਆ, ਉਹ ਕਾਫੀ ਜ਼ਿਆਦਾ ਸੋਹਣਾ ਵੇਖੋ। ਠੀਕ ਆ, ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਆਹ ਕਰੋ ਚੈੱਕ ਜੀ।
ਹੁਣ ਬਾਕੀ ਮਹੀਂ ਦਾ ਸੂਆ ਘੱਟ ਆ, ਸੂਏ ਦੇ ਹਿਸਾਬ ਨਾਲ ਵੀ ਆਪਾਂ ਆਮ ਅੱਡਿਆਂ ਨਾਲੋਂ ਵੀ 10 ਤੋਂ ਲੈ ਕੇ, ਤੁਹਾਨੂੰ ਅੱਗੇ ਵੀ ਕਿਹਾ ਵੀ 5000 ਤੋਂ ਲੈ ਕੇ 10,000 ਤੱਕ ਅੱਗੋਂ ਆਪਣਾ ਆਮ ਹੀ ਡੰਗਰ ਲੈਸ ਹੁੰਦਾ।
ਠੀਕ ਆਹ ਫੇਸ ਕੁਆਲਿਟੀ ਦੇਖ ਲਓ ਜੀ। ਠੀਕ ਆ, ਤੇ ਆਹ ਖੁੱਲ ਗਏ ਬਾਈ, ਖੁੱਲ।
ਆਹ ਖੋਲ ਦੇ। ਠੀਕ ਹੈ, ਸਲਾਖਿਆ ਝੋਟੀ ਇਹ ਵੀ ਪਈਆਂ ਨਾ ਡੰਗਰ
ਠੀਕ ਆ, ਬਾਕੀ ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਤੇ ਆਹ ਵੇਖੋ ਜੀ ਬੈਕ ਸਾਈਡ ਤੋਂ ਤੁਸੀਂ। ਠੀਕ ਆ, ਲੇਵਾ ਹਵਾਨਾ ਵੇਖੋ। ਤਾਂ ਦਿਨ ਕਿੰਨੇ ਕੁ ਲੈ ਜੂ ਹੋਰ ਜੀ?
ਜੇ 4-5 ਰਾਹ ਲੈ ਜੂਗੀ।
ਠੀਕ ਹੈ ਜੀ, 4-5 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਲੈ ਜੂਗੀ।
ਚੰਗੀ ਬਣੂਗੀ ਪੱਧਰ।
ਠੀਕ ਆ,
ਮਿੱਠੀ।
ਹਾਂ ਹਾਂ,
ਭਲ ਪਈ ਥੋੜੀ ਜਿਹੀ ਬੇਮਲੂਮੀ ਜੀ, ਪਰ ਬਾਕੀ ਕੋਈ ਚੱਪਣ ਤਾਂ ਬਹੁਤ ਸਾਫ਼ ਆ, ਸ਼ਾਇਦ ਹੀ ਆਉਂਦਾ ਇਹਦੇ ਥਣਾਂ 'ਚ ਵੀ।
ਠੀਕ ਹੈ ਜੀ।
ਹਾਂਜੀ,
ਠੀਕ ਆ, ਬਿਲਕੁਲ ਤਿਆਰੀ ਦੇ ਵਿੱਚ ਆ। ਪਹਿਲੀ ਝੋਟੀ ਵੀ ਦਿਖਾਈ ਆ, ਤਿਆਰੀ ਦੇ ਵਿੱਚ ਸਮਝੋ, ਕਿਉਂਕਿ ਇੱਕ ਹਫਤਾ ਕੋਈ 8-6 ਦਿਨ 7 ਦਿਨ ਜਿਹੜੇ ਆ, ਕੋਈ ਬਾਹਲੇ ਦਿਨ ਨਹੀਂ ਹੁੰਦੇਗੇ।
ਹਾਂ, ਉਹਦੇ ਨਾਲ ਨੇ ਪਹਿਲਾਂ ਸੂਪਣਾ ਦਿਹਾੜੀ।
ਹਾਂ, ਇਹ ਬਿਲਕੁਲ ਤਿਆਰੀ 'ਚ ਆਉਂਦੀ ਜਾਂਦੀ ਹੈ।
ਹਾਂਜੀ ਹਾਂਜੀ,
ਠੀਕ ਆ, ਤੇ ਇਹਦਾ ਬਾਈ ਦਲੇਰ ਕਿੰਨਾ ਫਿਰ ਮੁੱਲ ਆਪਾਂ ਕਰਦਾ ਵੀਰੇ?
ਇਹਦਾ ਵੇਖੋ ਜੀ, ਆਮ ਮੈਂ ਵੇਖਿਆ ਹੋਈਆਂ ਝੋਟੀਆਂ ਦਾ 70,000 ਰੁਪਏ ਵਪਾਰੀ ਕਰੀ ਜਾਂਦੇ ਆ।
ਜੀ।
ਆਪਾਂ 70 ਵੀ ਨਹੀਂ ਕਰਨਾ, 65 ਵੀ ਨਹੀਂ ਕਰਨਾ, ਆਪਾਂ 62,000 ਦੇ ਵਿੱਚੋਂ 500 ਰੁਪਏ ਛੋੜ ਕਰਾਂਗੇ।
ਹਾਂਜੀ, 62,000 ਦੇ ਵਿੱਚੋਂ।
ਹਾਂਜੀ, ਹਾਂ
ਠੀਕ ਹੈ ਜੀ, 62,000 ਦੇ ਵਿੱਚੋਂ ਜਿਹੜੀ ਦੋਸਤੋ 500 ਛੋਟ ਹੋ ਜੂਗੀ।
ਹਾਂ
ਠੀਕ ਆ, 61.5 ਦੀ ਜਿਹੜੀ ਆ ਇਹ ਝੋਟੀ ਹੋਊਗੀ।
ਹਾਂ, ਜੇ ਕੋਈ ਆਨਲਾਈਨ ਮੰਗਾਊ, ਇਹਦੀ ਵੀ ਆਪਣੀ ਚੌਂ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ
ਠੀਕ ਆ, ਪਸ਼ੂ ਵੈਸੇ ਵੀ ਬਾਈ ਦਲੇਰ ਇੰਨਾ ਵੀ ਗੱਲ ਜਿਹੜੇ ਬੰਦੇ ਵਾਕਈ ਵਪਾਰੀ ਹੈਗੇ ਆ, ਸਹੀ ਲਾਈਨ ਤੇ ਚੱਲਦੇ ਆ, ਉਹਨਾਂ ਪਹਿਲਾਂ ਪ੍ਰੈਫਰੈਂਸ ਪਹਿਲ ਹੈਗੀ ਉਹ ਥਣਾਂ ਨੂੰ ਦੇਣੀ ਆ, ਵੀ ਥਣ ਦਾ ਜਿਹੜਾ ਅਨਫਿਟ ਪਸ਼ੂ ਕਿੱਲੇ ਤੇ ਨਹੀਂ ਲਿਆਉਂਦੇ ਛੇਤੀ।
ਹਾਂਜੀ ਹਾਂਜੀ, ਹਾਂ ਹਾਂ, ਪਤਾ ਕੀ ਗੱਲ ਆ, ਪਹਿਲੀ ਗੱਲ ਆ, ਕਿਤੇ ਵੀ ਆਪਾਂ ਡੰਗਰ ਲੈਣਾ ਆਪਦੀ ਤਸੱਲੀ ਕਰਕੇ ਲਈਦੀ ਆ।
ਹੂੰ ਹੂੰ ਹੂੰ।
ਆਪਾਂ ਰੱਬ ਵੱਲੋਂ ਇਹਨੇ ਕਿਤੇ ਮਾੜਾ ਡੰਗਰ ਪਵੇ ਵੀ ਨਾ, ਚਲੋ ਕਿਤੇ ਵਪਾਰੀ ਨੂੰ ਢਾਹ ਲੱਗ ਵੀ ਜਾਂਦੀ, ਪਰ ਉਹ ਆਪਾਂ ਦੱਸ ਕੇ ਦੇ ਦਿੰਦੇ ਆ।
ਬਿਲਕੁਲ ਜੀ,
ਵੇਖੋ ਉਦੋਂ ਤੀਜੀ ਵੀਡੀਓ 'ਚ ਆਪਾਂ ਆਖਿਆ ਸੀ ਉਹ ਤੇ ਲੜਿਆ, ਤੇ ਉਹ ਵੀਰ ਜਿਹੜਾ ਲਿਆ ਉਹਨੇ 1.15 ਦੀ ਉਹ ਮੱਝ ਲਿਆਂਦੀ ਸੀ ਉਦੋਂ, ਤੇ ਉਹਨੇ ਆ ਮੇਰਾ ਆਣ ਕੇ ਥਣ ਘਟ ਗਿਆ, ਉਹ ਨਹੀਂ ਕੁਛ ਕਹਿ ਸਕਦੇ, ਪਰ ਹਾਲ ਦੀ ਘੜੀ ਇਹਨਾਂ ਦੇ ਜਿਹੜੇ ਥਣ ਆ ਬਿਲਕੁਲ ਟੱਲੀ ਆ।
ਬਿਲਕੁਲ। ਹੂੰ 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 ਹੂੰ। ਜੀ। ਬਿਲਕੁਲ ਬਿਲਕੁਲ।
ਹਾਂ, ਇਹ ਇੱਕ ਦਿਨ ਜਾ ਕੇ 2 ਦਿਨ ਜਾ ਕੇ ਆਪਾਂ ਨੂੰ ਤਸੱਲੀ ਕਰਕੇ ਵੀਰ ਫੋਨ ਲਾ ਸਕਦਾ ਵੀ ਮੱਝਾਂ ਗਈਆਂ ਸਹੀ ਆ ਭਰਾ ਤੇਰੀਆਂ।
ਠੀਕ ਆ ਜੀ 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 ਜੀ।
ਹਾਂ, ਇੰਨੀ ਗਰੰਟੀ ਆਪਾਂ ਦੇ ਸਕਦੇ।
ਲਓ ਜੀ, ਠੀਕ ਆ।
ਹਾਂਜੀ, ਇਹ ਆ ਗਈ ਜੇ ਤੀਸਰੇ ਨੰਬਰ ਤੇ ਅੱਗੇ।
ਆ ਤੀਜੇ ਨੰਬਰ ਤੇ ਜਿਹੜੀ ਦੋਸਤੋ ਅਗਲੀ ਇਹ ਮੱਝ ਹੈਗੀ ਆ, ਤੇ ਬਾਈ ਇਹਦੀ ਕੀ ਇਨਫੋਰਮੇਸ਼ਨ ਹੈ, ਸੂਣ ਵਾਲੀ ਹੈ?
ਹਾਂਜੀ, ਇਹ ਵੀਰ ਜੀ ਹੈਗੀ ਜੇ 8 ਮਹੀਨਿਆਂ ਦੀ ਚੈੱਕ ਪਾਸ।
ਅੱਛਾ ਜੀ,
ਆਪਾਂ ਘਰੇ ਲਿਆ ਕੇ ਚੈੱਕ ਕਰਾਈ, ਆਪਾਂ ਗਰੰਟੀ ਦਿਆਂਗੇ ਇਸ ਗੱਲ ਦੀ।
ਠੀਕ ਆ।
ਇਹਦੇ ਥੱਲੇ ਕਿਲੋ ਤੋਂ ਲੈ ਕੇ ਅੱਧਾ ਕਿਲੋ ਦੁੱਧ ਵੀ ਅੱਠੀ ਪਾਰੀ ਹੈਗਾ, ਜਿਹੜਾ ਥਣਾਂ ਦੀ ਕਿਸੇ ਚਵਾਈ ਵੇਖਣੀ ਹੋਵੇ। ਉਹ ਵੈਸੇ ਭਾਵੇਂ ਹੁਣ ਵੀ ਵਿਖਾ ਸਕਦੇ ਆਪਾਂ, ਜੇ ਕਿਸੇ ਵੀਰ ਨੇ ਆਣ ਕੇ ਵੇਖਣੀ ਆ, ਬਿਲਕੁਲ ਕੋਈ ਭੂਰ ਛੱਟਾ ਨਾ ਆਊਗਾ ਥਣਾਂ 'ਚ।
ਠੀਕ ਹੈ ਜੀ।
ਹਾਂ, ਇਹ ਲੂਹੀ ਚ ਆ ਜਾਂਦੀ ਏ। ਇਹ ਤੀਜੇ ਸੂਏ ਜਿਹੜਾ ਹੁਣ ਇਹਦੇ ਅੰਦਰ ਬੱਚਾ, ਤੀਜੇ ਸੂਏ ਸੂਣੀ ਏ।
ਹੁਣ ਤੀਜਾ ਸੂਆ ਅੱਗੇ ਜਿਹੜੀ ਸੂਣ ਜਾ ਰਹੀ ਆ।
ਹਾਂਜੀ, ਹਾਂ, ਦੂਜੇ ਦੋ ਸੂਏ ਪਹਿਲਾਂ ਸੂਈ ਆ, ਹੁਣ ਜਿਹੜੀ 8 ਦੀ ਚੈੱਕ ਪਾਸ ਆ ਉਹ ਇੱਕ ਜਣੀ ਤੀਜੇ ਸੂਏ ਸੂਣੀ ਆ।
ਠੀਕ ਹੈ, ਹਾਂਜੀ। ਤੇ ਬਾਈ ਦਲੇਰ, ਹੁਣ ਵੈਸੇ ਵੀ ਇੱਕ ਨਾ ਬਸ ਚੈੱਕ ਵਾਸਤੇ ਉਨਾ ਕੁ ਦੁੱਧ ਹੈਗਾ ਵੀ ਬੰਦਾ ਧਾਰ ਮਾਰ ਕੇ ਵੀ ਕਰ ਸਕਦਾ।
ਹਾਂ, ਆਵੇ ਭਾਵੇਂ ਇਦਾਂ ਮਰ ਕੇ ਆਵੇ, ਕੋਈ ਭੂਰ ਛਿੱਟਾ ਨਹੀਂ ਆਵੇ, ਇਸ ਤਰ੍ਹਾਂ ਦਾ ਉਹਨਾਂ ਨੇ ਉੱਠਣਾ ਭਾੜਾ ਭੂੜਾ ਪਾ ਕੇ ਚਵਾ ਦਿੰਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਦਾਂ ਦਾ ਤੂੰ ਪਤਾ ਵੀ ਹੁਣ ਛੱਡੀ ਜੂਗਾ, ਵੈਸੇ ਪੋਲੀ ਗੱਡੀ ਵੇਚ ਸਕਦਾ ਹੈ।
ਠੀਕ ਆ। ਅੱਗੇ ਲੋਹੀ ਨਸਲ ਦੇ ਲੋਹੀ ਦੇ ਵਿੱਚ ਆ ਗਈ ਹੈ।
ਹਾਂ,
ਠੀਕ ਆ।
ਸ਼ਾਮਾਂ ਦੇ ਟਾਈਮ ਨੂੰ ਮਿਲ ਪੈਂਦੀ ਹੈ।
ਤੇ ਸ਼ਾਮਾਂ ਦੇ ਟਾਈਮ ਮਿਲ ਪੈਂਦੀ ਹੈ, ਜੇ ਕਿਸੇ ਵੀਰ ਨੇ ਬਿਲਕੁਲ ਚਵਾਈ ਅੱਧਾ ਕੁ ਲੀਟਰ ਦੀ, ਠੀਕ ਆ, ਉਹ ਕਰਕੇ ਵੇਖਣੀ ਆ।
ਰਾਤੀ ਕੀਤੀ ਸੀ ਸ਼ਾਮੀ ਸਾਫ।
ਠੀਕ ਆ ਜੀ। ਤੇ 8 ਮਹੀਨੇ ਦੀ ਜਿਹੜੀ ਦੋਸਤੋ ਗੱਭਣ ਚੈੱਕ ਜਿਹੜੀ ਹੈਗੀ ਹੈ, ਕਿਉਂਕਿ ਆਪ ਵੀ ਬਾਈ ਹੋਰਾਂ ਨੇ ਲਿਆ ਕੇ ਘਰੇ ਜਿਹੜੀ ਚੈੱਕ ਕਰਾਈ ਆ।
ਫੇਸ ਬਹੁਤ ਸੋਹਣਾ ਹੈ,
ਆਹ ਫੇਸ ਕੁਆਲਿਟੀ ਦੇਖ ਲਓ, ਸਿੰਗੀ ਸੁੰਗੀ ਸੋਹਣੀ ਹੈਗੀ ਇਸ ਮੱਝ ਦੀ ਵੀ। ਤੇ ਤੀਜੇ ਸੂਬੇ ਲਈ ਗੱਭਣ ਆ, ਠੀਕ ਆ ਜੀ।
ਵਜਨ ਵੱਟੇ ਵਾਲੀ ਆ।
ਅੱਗੇ ਥਰਡ ਲੈਕਟੇਸ਼ਨ ਦੇ ਵਿੱਚ ਅੱਗੇ ਸੂਣ ਦੇ ਵਿੱਚ ਰੈਡੀ ਆ, ਕੋਈ 2 ਕੁ ਮੰਥ ਹਜੇ ਬਾਕੀ ਆ, ਠੀਕ ਆ, ਪਏ ਹੋਏ ਆ,
ਇਹ ਮੰਨ ਲਓ ਆਪਣੀ ਝੋਨੇ ਦੀ ਤਿਆਰੀ ਚੱਲਣੀ ਤੇ ਇਹਨੇ ਕਰਮਾਨੀ ਨੇ ਸੂਪ ਬਣਾਏ, ਉਹਨਾਂ ਦਿਨਾਂ ਦੇ ਵਿੱਚ ਹੀ ਦੁੱਧ ਦੀ ਛਾਟ ਆਉਂਦੀ ਆਪਾਂ ਨੂੰ।
ਮਤਲਬ ਕਿ ਜੂਨ ਜਾਣ 'ਚ ਚਲੀ ਜਾਂਦੀ ਗੱਲ ਆ। ਹਾਂਜੀ ਹਾਂਜੀ, ਠੀਕ ਆ। ਮਈ ਦੇ ਕੋਈ ਲਾਸਟ ਪੱਖ ਤੇ ਜਿਹੜੀ ਆ ਮਈ ਦੇ ਤੇ ਜੂਨ ਦੇ ਚੜ੍ਹਾਅ ਦੇ ਜਿਹੜੀ ਸੂਗੀ, ਠੀਕ ਆ।
ਜੂਨ ਦੇ ਚੜਾਣਾ
ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਤੇ ਭਾਅ ਪਰਤਾ ਵੀ ਜਿਹੜਾ ਦੋਸਤੋ ਅੱਜ ਦੇ ਸਮੇਂ ਜੋ ਹੋਊਗਾ ਉਹ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ ਵੀ ਕਿੰਨਾ ਕੁ ਮੁੱਲ ਅੱਜ ਦੇ ਸਮੇਂ ਹੈਗਾ, ਠੀਕ ਆ। ਠੀਕ ਆ। ਤੇ ਬਾਈ ਕਿੰਨਾ ਕੁ ਫਿਰ ਇਹਦੀ ਹੁਣ ਅੱਜ ਦੇ ਸਮੇਂ ਕੀ ਲੈਦੇ ਆ?
ਮੁੱਲ ਇਹ ਵੀਰ ਜੀ ਜਿੱਦਾਂ ਤੇ ਸੂਣੀ ਤੁਹਾਡੇ ਸਾਹਮਣੇ 70-75 ਹਜ਼ਾਰ ਦੀ ਮੱਝ ਆ, ਅੱਜ ਇਹਦਾ 55,000 ਮੁੱਲ ਕਰਦੇ ਆ ਤੇ 51,000 ਚੋਂ 500 ਛੋੜ ਕਰਾਂਗੇ ਆਪਾਂ।
ਹਾਂਜੀ, ਠੀਕ ਆ ਜੀ। ਠੀਕ ਆ, 51,000 ਦੇ ਵਿੱਚੋਂ।
ਹਾਂ, 50 ਦੀ ਦੇ ਦਾਂਗੇ ਪੂਰੇ, ਜੋ ਚੋਂ ਕੋਈ ਛੋੜ ਨਹੀਂ, 50 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ।
ਹਾਂ,
ਤੇ ਮੱਝ ਇਹ ਨਹੀਂ ਵੀ ਹੈਗਾ ਕੋਈ ਕਿਸੇ ਪਾਸਿਓਂ ਕੋਈ ਬੀਂਕ ਟੇਂਟ ਜੀ ਆ, ਉੱਤੋਂ ਵੀ ਪੂਰੀ ਫਿੱਟ ਆ, ਤੇ ਹਵਾਨੇ ਵਾਲੇ ਪਾਸਿਓਂ ਕਿਉਂਕਿ ਸ਼ਾਮ ਨੂੰ ਜੇਕਰ ਚਵਾਈ ਕਰੀਏ ਤਾਂ ਅੱਧਾ ਕੁ ਕਿਲੋ ਦੀ ਚਵਾਈ ਤੁਸੀਂ ਕਰ ਸਕਦੇ ਹੋ।
ਨਹੀਂ, ਕੋਈ ਬਿਲਕੁਲ ਪੱਧਰ ਆ, ਕੋਈ ਚਵਾਈ 'ਚ ਨਾ ਫਰਕ ਪਊਗਾ। ਇਹ ਨਾ ਵੀ ਸੂ ਕੇ ਗਾਂ ਵਾ ਥਣ ਚੜਾ ਲਊ ਜਾਂ ਵਾਧਾ ਘਾਟਾ ਆਜੂ, ਕੋਈ ਚੱਕਰ ਨਾ ਹੋਊਗਾ, ਐ ਪੱਧਰ ਆਊਗੀ ਬਿਲਕੁਲ।
ਹਾਂ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਆਓ ਜੀ ਅਗਲੇ ਪਾਸੇ ਆਈਏ। ਅੱਗੇ ਦੋਸਤੋ ਮੈਂ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਨੇ ਹੁਣ, ਤੇ ਦੋ ਵਹਿੜਾਂ ਕਿਉਂਕਿ ਪਹਿਲਾਂ ਵੀ ਚਲੋ ਪਸ਼ੂ ਤਾਂ ਆਉਂਦੇ ਰਹਿੰਦੇ ਆ, ਤੇ ਵਹਿੜਾਂ ਬਾਈ ਨੇ ਕਾਫੀ ਟਾਈਮ ਬਾਅਦ ਮੈਨੂੰ ਲੱਗਦਾ ਲਿਆਂਦੀਆਂ ਨੇ ਬਾਈ। ਕਾਫੀ
ਨਹੀਂ ਬੜੀ ਘੱਟ ਕਿਤੇ ਵਿਰਲੀ ਲਿਆਉਂਦਾ ਐ, ਹੁਣ ਲਿਆਂਦੀਆਂ ਆਣ ਕੇ।
ਕਦੇ ਚੰਗਾ ਪਸ਼ੂ ਮਿਲ ਜੇ ਚਲੋ ਛੱਡਣ ਨੂੰ ਜੀ ਨਹੀਂ ਕਰਦਾ, ਆਖੀਦਾ ਲੈ ਆਈਏ ਭੈਣ ਭਰਾਵਾਂ ਨੂੰ ਦੇਈਏ
ਹਾਂਜੀ, ਇਹ ਨਾ ਠੰਡੀਆਂ ਧੀਰੀਆਂ ਲੱਗੀਆਂ ਸਾਨੂੰ ਆਵੇ। ਇਹ ਪਹਿਲੇ ਸੂਏ ਵੱਛੀ ਆ, ਭਾਵੇਂ ਜਿੱਦਾਂ ਮਰਜ਼ੀ ਜਿਵੇਂ ਨਿਆਣਾ ਭਾਲੋ ਥੱਲੇ, ਕੋਈ ਚੱਕਰ ਨਹੀਂਗਾ, ਭਾਵੇਂ ਬਿਨ ਵੰਗੇ ਤੋਂ ਚਵਾਈ ਕਰੀ ਜਾਓ।
ਜੀ। ਠੀਕ ਆ। ਵਹਿੜ ਦੋਸਤੋ ਇਹ ਹੈਗੀ ਹੈ ਤਕਰੀਬਨ HF ਦੇ ਵਿੱਚ ਆ, ਕ੍ਰੋਸ ਅੰਗ ਤੁਸੀਂ ਮੰਨ ਸਕਦੇ ਜਰਸੀ ਨਾਲ ਜਿਹੜਾ ਕ੍ਰੋਸ ਹੈਗਾ HF ਦਾ।
ਹਾਂ
ਤੇ ਵਹਿੜ ਜਿਹੜੀ ਹੈ ਪਹਿਲਾ ਸੂਆ ਫਸਟ ਟਾਈਮ ਇਹ ਸੂਣ ਜਾ ਰਹੀ ਆ, ਠੀਕ ਆ।
ਹਾਂ, ਬੂਥੀ ਬੜੀ ਪਤਲੀ ਆ, ਪਹਿਲੇ ਸੂਏ ਸੂਣੀ ਆ।
ਤੇ ਬਾਕੀ ਹਵਾਨਾ ਆਰਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਥਣ ਥੁਣ ਜਿਹੜਾ ਹੈਗਾ ਵੀ ਇਹ ਨਹੀਂ ਹੈਗਾ ਵੀ ਕਈ ਵਾਰ ਕੀ ਹੁੰਦਾ ਵਹਿੜਾਂ ਤੇ ਛੋਟਾ ਜਿਹਾ ਥਣ ਵਿਖਾਉਂਦੀਆਂ, ਪਰ ਵਹਿੜ ਦੇ ਬਿਲਕੁਲ ਮੁੱਠੀ ਵਾਲਾ ਥਣ ਆ। ਸੂਣ ਤੋਂ ਬਾਅਦ ਜਿਹੜਾ ਹੋਰ ਵਧੀਆ ਥਣ, ਬਾਕੀ ਫੇਸ ਕੁਆਲਿਟੀ ਬਿਲਕੁਲ ਛੋਟਾ ਜਿਹਾ ਕੰਨ ਹੈਗਾ, ਠੀਕ ਹੈ, ਤੇ ਕੱਦ ਕਾਠ ਹੀ ਪੂਰਾ ਹੈਗਾ, ਕਿਉਂਕਿ ਬਹੁਤੇ ਵੀਰਾਂ ਨੇ ਬਾਅਦ ਵਿੱਚ ਕਈ ਵੀਰ ਮੈਨੂੰ ਵੀ ਕਾਲ ਕਰਦੇ, ਵੀਰ ਕੱਦ ਕਾਠ ਕਿੱਡਾ ਹੈਗਾ, ਵੀ ਕੱਦ ਕਾਠ ਜੇਕਰ ਆਪਾਂ ਕਹੀਏ ਵੀ HF ਆ, HF ਦਾ ਕ੍ਰੋਸ ਜਿਹੜਾ ਜਰਸੀ ਦੇ ਨਾਲ ਹੈਗਾ, ਠੀਕ ਆ, ਤੇ HF ਦੀ ਵੈੜ ਵੀ ਕੋਈ ਜ਼ਿਆਦਾ ਛੋਟੀ ਨਹੀਂ
ਫੇਸ ਕੁਆਲਿਟੀ ਵੇਖੋ ਜੀ।
ਹੁਣ ਵੀਰ ਆਮ ਹੀ ਗਾਵਾਂ ਰੱਖਦੇ, ਉਹਨਾਂ ਨੂੰ ਆਮ ਪਤਾ ਲੱਗ ਜਾਂਦਾ
ਹੁੰਦੀ।
ਇੱਧਰ ਦੇਖੋ,
ਕਿਹੜੀ ਜਾਤ ਆ।
ਹਾਂਜੀ ਹਾਂਜੀ,
ਹਾਂ, ਆਹ ਵੇਖੋ ਜਿਤਨਾ ਮਰਜ਼ੀ ਠੰਡੀ ਧੀਰੀ ਆ।
ਠੰਡੀ ਸੀ ਅਜੇ ਸ਼ਹਿਦ ਆਉਣ ਡਿਆ ਥਣਾ ਚ।
ਇਹਦੇ ਵੀ ਸ਼ਾਇਦ ਆਉਂਦੇ ਆ ਥਣਾ 'ਚ।
ਠੀਕ ਹੈ ਵੀਰ, ਠੀਕ।
ਹਾਂ,
4 ਤੋਂ 5 ਦਿਨ ਹੀ ਜੇ ਸੁੰਦੀ ਏ।
ਹਾਂ
ਇਧਰ ਦੇਖੋ ਜੇ ਇਹਦੀ ਮਰਜ਼ੀ ਇਹਨੂੰ ਕੋਈ ਨਹੀਂ ਅੰਦਰ ਵਿਚਾਰ ਨਹੀਂ ਜੇ।
ਲੈ ਦੇਖੋ, ਕੋਈ ਗੱਲ ਨਹੀਂ।
ਠੰਡੀ ਧੀਰੀ ਵੱਛੀ ਨਹੀਂ ਤੇ ਪਹਿਲਾਂ ਵੱਛੀਆਂ ਲੱਤਾਂ ਛੜੀਆਂ ਮਾਰਦੀਆਂ ਐ।
ਅੱਗੋਂ ਵੇਖ ਲਓ ਖੁੱਲੀ ਛੱਡੀ ਏ,
ਹਾਂਜੀ ਹਾਂਜੀ, ਠੀਕ ਆ। ਸੀਲ ਸਾਊ ਪੂਰੀ ਆ ਵੈੜ ਦੋਸਤੋ, ਹਨਾ, ਵੀ ਜਿਹੜੇ ਵੀਰ ਨੇ ਘਰੇਲੂ ਤੌਰ ਤੇ ਘਰੇ ਰੱਖਣੀ ਆ, ਤੁਸੀਂ ਆਪਦਾ ਖਰੀਦ ਸਕਦੇ ਹੋ।
ਚਾਲ ਚੂਲ ਵੀ ਬਹੁਤ ਵਧੀਆ।
ਤੇ ਠੀਕ ਆ, ਬਾਕੀ ਸਪੇਸ ਪੂਸ ਥਣਾਂ ਦੀ ਪੂਰੀ ਹੈਗਾ, ਵਿੱਚ ਗੈਪ ਅੰਤਰ ਪੂਰਾ ਹੈਗਾ, ਠੀਕ ਆ।
ਠੰਡੀ ਸੀਲ ਐਵੇਂ ਨਹੀਂ ਵੀ।
ਤੇ ਬਾਈ ਇਹ ਕਿੰਨੇ ਕੁ ਦੀ ਫਿਰ ਲੈ ਦੇ ਕਰਦੀ ਦੀ?
ਵੇਖ ਲਓ, ਆਮ ਵੱਛੀਆਂ ਦਾ 50-50 ਹਜ਼ਾਰ ਮੁੱਲ ਕਰਨ ਦੇ ਵੀਰ, ਆਪਾਂ ਇਹਦਾ ਮੁੱਲ ਕਰਦੇ 45,000, 42,000 ਚੋਂ ਵੀ 500 ਛੱਡ ਦਾਂਗੇ, 41.5 ਦੀ ਜੈਸ ਨੋ।
ਹਾਂਜੀ ਹਾਂਜੀ, 41,500। ਠੀਕ ਹੈ ਜੀ।
ਹਾਂਜੀ,
41,500 ਦੀ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਲਾਸਟ ਲੈ ਦੇ ਕਰ ਦਾਂਗੇ, ਤੇ ਇੱਕ ਹਫਤਾ ਸਮਾਂ ਹਜੇ ਬਾਕੀ ਆ, ਠੀਕ ਆ।
ਹਾਂ, ਹਫ਼ਤੇ ਤੋਂ ਅੰਦਰ ਸੂਪੂਗੀ, ਕੋਈ 5-6 ਦਿਨਾਂ ਤੱਕ ਸੂਪੂਗੀ।
ਆ ਸਾਰਾ ਇਹਨੇ ਬਹਾਨਾ ਜੇ ਭਰਨਾ ਜੀ। ਇੱਧਰ ਦੇਖੋ,
ਬਿਲਕੁਲ, ਹਜੇ ਦਿਨ ਪਏ ਜੀ, ਜੇਕਰ ਹਫਤਾ ਲੈ ਜੇ ਤੇ ਉਨਾ ਹੀ ਸੋਹਣਾ ਹੋਰ ਬਣ ਜੂਗੀ।
ਕੋਈ ਨੀਂਦ ਵਿਚਾਰੀ ਨਹੀਂ ਇਹਨੂੰ, ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ, ਭਾਵੇਂ ਹੱਥ ਨਾਲ ਕਰ ਲੇ।
ਬਿਲਕੁਲ ਜੀ ਬਿਲਕੁਲ, ਨਹੀਂ ਪੂਰਾ ਹੱਥ ਵਾਲਾ ਥਾਣਾ, ਠੀਕ ਆ।
ਥਣ ਵੀ ਬਿਲਕੁਲ ਪੂਰਾ ਹੱਥ ਚ ਆਉਂਦਾ। ਹਾਂ, ਕੰਮ ਵਾਲਾ ਥਣ ਲੱਗਾ, ਬਹੁਤ ਵਧੀਆ ਲੱਗਾ ਥਣ।
41,500 ਜਿਹੜੀ ਦੋਸਤੋ ਇਹ ਵੈੜ ਯੈਸ ਨੋ ਆ, ਠੀਕ ਆ। ਬਾਕੀ ਤੁਸੀਂ ਜੇਕਰ ਕੋਈ ਖਾਸ ਇੱਥੇ ਆ ਕੇ ਦਿਲ ਨੂੰ
ਮੰਨ ਲਓ ਆਪਾਂ ਨੂੰ ਭਾਜ ਬਣਿਆ ਤਾਂ ਆਪਾਂ ਭਾਣਾ ਹੀ ਡੰਗਰ ਦੇਣਾ।
ਹੂੰ ਹੂੰ ਹੂੰ
ਆਪਾਂ ਤੁਹਾਨੂੰ ਅੱਗੇ ਵੀ ਕਿਹਾ ਵੀ 2 ਤੋਂ ਲੈ ਕੇ 3000 ਤੋਂ ਲੈ ਕੇ 2000 ਦੇ ਅੰਦਰ ਫਿਰ ਆਪਾਂ ਆਪਦਾ ਕਮਾਈ ਰੱਖਣੀ ਰੱਖਣੀ।
ਹਾਂਜੀ ਹਾਂਜੀ, ਬਿਲਕੁਲ
ਠੀਕ ਹੈ, ਤੁਹਾਨੂੰ ਪਤਾ ਖੇਚਲ ਬੜੀ ਆ, ਤੇ ਜੇ ਇੰਨੀ ਵੀ ਨਹੀਂ ਕਮਾਈ ਕਰਨੀ ਤੇ ਫਿਰ ਸਾਰੀ ਦਿਹਾੜੀ ਖੁਰ ਮਧਾਉਣ ਦਾ ਵੀ ਕੋਈ ਫਾਇਦਾ ਨਹੀਂ। ਪਰ ਇਹ ਨਹੀਂ ਆਪਾਂ ਇਹਨੂੰ ਟੋਕਾ ਨਹੀਂ ਵਿੱਚ ਰੱਖਣਾ ਵੀ 10,000 ਬਣਾ ਲਈਏ ਕਿਥੋਂ 5000 ਬਣਾ ਲਈਏ, ਉਹ ਕੰਮ ਨਹੀਂ ਆਪਾਂ ਕਰਨਾ।
ਬਿਲਕੁਲ ਸਹੀ ਹੈ ਜੀ। ਹੂੰ
ਸਾਫ ਸੁਥਰਾ ਡੰਗਰ ਲਿਆਉਣਾ, ਸਾਫ ਸੁਥਰਾ ਦੇਣਾ। ਇਹ ਮੈਂ ਇੱਥੋਂ ਦਾ ਹੀ ਆ ਨਾ ਵੀ ਮੇਰਾ ਵੀਰ ਜਾ ਕੇ ਤਿੰਨ ਥਾਈਂ ਡੰਗਰ ਮੇਰਾ ਵੇਚ ਸਕਦਾ।
ਹੂੰ ਅੱਗੇ ਵੀ ਨਫਾ ਲੈ ਸਕਦਾ ਬੰਦਾ, ਹੈ ਨਾ ਜੀ?
ਇੱਥੋਂ ਲੈ ਕੇ ਤਿੰਨੀ ਥਾਈਂ, ਹਾਂ, ਤਿੰਨੀ ਥਾਈਂ 2-2 3-3 ਹਜ਼ਾਰ ਮੇਰਾ ਡੰਗਰ ਵਾਜੂ ਜਾ।
ਹਾਂ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਹਾਂ, ਇਹ ਜਿੰਨਾ ਜਿੰਨਾ ਜਿਹਨੂੰ ਬਣ ਗਿਆ ਨਾ, ਜਿੰਨਾ ਮੈਂ 50 ਆਖਿਆ ਨਾ, ਮੂੰਹੋਂ ਕੱਢਿਆ ਵੀ 50,000 ਰੁਪਈਆ ਮਾਕੇ ਤੇ ਆਪਾਂ 42 ਦੀ ਦੇਣੀ ਤੇ ਉਹ ਚੋਂ 500 ਜੋੜ, ਇਹ 50,000 ਦੀ ਵੱਛੀ ਵਿਕਣੀ ਜੀ।
ਹੂੰ ਹੂੰ ਜੀ, ਜਦੋਂ ਪੂਰੀ ਤਿਆਰ ਹੋ ਕੇ ਜਾਂਦੀ ਹੈ ਜੀ ਵੈੜ।
ਹਾਂ ਹਾਂ, ਕਿਉਂ ਜਾਤ ਪਾਤ ਵੀ ਚੰਗੀ ਆ, ਸੀਲ ਸਲੱਗ ਬਹੁਤ ਆ।
ਹੂੰ ਹੂੰ ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ ਦੋਸਤੋ ਸਾਹੀਵਾਲ ਦੇ ਵਿੱਚ ਆ, ਠੀਕ ਆ,
ਇਹ
ਹੋਰ ਸ਼ਾਹੀ
ਤੇ ਪਿਓਰ ਸਾਹੀਵਾਲ ਵੈੜ ਆ ਗਈ, ਠੀਕ ਆ। ਤੇ ਆਹ ਕਰੋ ਜੀ ਚੈੱਕ।
ਵੀ ਦੂਸਰੇ ਸੂਏ ਸੂਣੀ ਜੇ, ਬਹੁਤ ਇੱਧਰ ਵੇਖੋ ਢਿੱਲਾਂ ਦੀਆਂ, ਇਹਦੇ ਕੋਈ 8 ਤੋਂ 10 ਦਿਨ ਵੀ ਪਏ ਜੇ ਇਹਦੇ ਸੂਣ ਚ।
ਠੀਕ ਹੈ ਜੀ। ਹਾਂ
ਇੱਧਰ ਵੇਖੋ, ਇਹ ਮੈਂ ਨਾ ਭਾਵੇਂ
ਹੂੰ
ਪੂਛ ਚੁੱਕੀ ਜਾਂਦੀ ਜੀ, ਇੱਧਰ ਦੇਖੋ।
ਕੱਚੇ ਥਾਂ ਪਾਉਣੀ ਪੈਣੀ ਆ ਤੇ।
ਹੂੰ ਹੂੰ ਸੀਲ ਸਭ ਪੂਰੀ ਆ, ਵੇਖੋ ਜੀ, ਜਿਵੇਂ
ਹਾਂ, ਪੂਛ ਚੁੱਕੀ ਜਾਂਦੀ ਜੀ, ਇੱਧਰ ਦੇਖੋ ਹੱਥ ਲਾ ਕੇ।
ਹਾਂ,
ਮਰਜ਼ੀ ਖੇਡੀ ਜੋ ਥਣਾਂ ਦੇ ਨਾਲ ਹੱਥ ਲਾਈ ਜਾਵੇ।
ਨਹੀਂ ਤੇ ਸ਼ਾਹੀ ਵਾਲੇ ਤਰ੍ਹਾਂ ਹੱਥ ਨਹੀਂ ਲਾਉਣ ਦਿੰਦੇ।
15-16 ਕਿਲੋ ਇਹਨੇ ਪਹਿਲੇ ਸੂਏ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਾਂ, ਕਿਉਂ ਉਹਦੇ ਹੋਵੇ ਆਪਾਂ ਇਹ ਚੋਈ ਵੀ ਨਹੀਂ ਪਹਿਲੇ ਸੂਏ, ਉਹਦਾ ਰੱਬ ਦੀਆਂ ਡੋਰੀਆਂ ਵੀ ਕਿੰਨਾ ਦੇਣਾ ਉਹਨੇ ਉਹਨੂੰ ਪਤਾ।
ਹਾਂਜੀ ਹਾਂਜੀ, ਬਿਲਕੁਲ।
ਇਹਨੇ ਪਹਿਲੇ ਸੂਏ 15-16 ਲੀਟਰ ਦੁੱਧ ਕੱਢਿਆ, ਐਰਕੀ ਮੈਂ ਮੰਨਦਾ ਵੀ 18 ਤੋਂ ਪਲੱਸ ਹੀ ਚੱਲੂਗੀ।
ਠੀਕ ਆ ਜੀ।
ਹਾਂ,
ਸੈਕੰਡ ਟਾਈਮਰ ਆ, ਠੀਕ ਆ। ਬਾਕੀ ਜਿਹੜਾ ਬਣਾ ਥਣਾ ਦੋਸਤੋ ਤੁਸੀਂ ਨਾਰਮਲੀ ਸਮਝ ਜਾਣਾ ਵੀ ਧੁੰਨ ਵੀ ਤਕਰੀਬਨ ਗਿੱਠ ਲੰਮਾ ਧੁੰਨ ਆ।
ਠੰਡੀ ਧੀਰੀ ਬਹੁਤ ਆ। ਆ ਵੇਖੋ, ਆ ਵੇਖੋ,
ਹੁਣ ਵੇਖੋ ਕਿੱਡੇ ਦਾ।
ਠੀਕ ਆ।
ਜਿੱਥੇ ਮਰਜ਼ੀ ਦੇ ਹੱਥ ਲਾਈ ਜਾਓ ਕੁਛ।
ਤੇ ਪਿਓਰਿਟੀ ਪੂਰੀ ਹੈਗੀ ਹੈ। ਕਈ ਵਾਰ ਆਪਾਂ ਚੀਜ਼ ਘੱਟ ਪਿਓਰਿਟੀ 'ਚ ਹੁੰਦੀ ਆ, ਪਰ ਇਹਨੂੰ ਆਪਾਂ 100 ਚੋਂ 98 ਮੰਨ ਲਓ, ਠੀਕ ਹੈ, ਕਿਉਂਕਿ ਜਿੱਥੋਂ ਦੀ ਪੈਦਾਇਸ਼ ਹੈਗੀ ਹੈ, ਜਿੱਥੋਂ ਦੀਆਂ ਬੋਰਨ ਹੈਗੀਆਂ ਨੇ ਇਹ ਵਹਿੜਾਂ ਖਾਸ ਤੌਰ 'ਤੇ, ਉੱਥੋਂ ਦੀ ਆਪਾਂ ਪਿਓਰਿਟੀ ਥੋੜ੍ਹੀ ਵੱਧ ਮੰਨ ਲੈਂਦੇ ਹਾਂ। ਆਪਣੇ ਤੋਂ ਹੋ ਸਕਦਾ ਵੀ ਉੱਧਰਲੇ ਬੰਨੇ ਆਈ ਹੋਵੇ ਵਹਿੜ ਜਾਂ ਇੱਥੋਂ ਦੀ ਪੈਦਾਇਸ਼ ਹੋਵੇ, ਤਾਂ ਤੁਸੀਂ ਜਿਹੜਾ 100 ਦੇ ਵਿੱਚੋਂ 98% ਮੰਨ ਸਕਦੇ ਜੀ।
ਉਹ ਇਹਨਾਂ ਕਰਮਾਂ ਵਾਲੀਆਂ ਦਾ ਕੋਈ ਘਰ ਆ, ਇਦਾਂ ਕਰਮਾਂ ਵਾਲੀਆਂ ਖੇਡਦੀਆਂ ਫਿਰਦੀਆਂ।
ਠੀਕ ਆ। ਤੇ ਚੰਗੀ ਵਹਿੜ ਆ, ਸਾਹੀਵਾਲ ਦੇ ਵਿੱਚ ਪਿਓਰ ਵਹਿੜ ਆ, ਜਿਹੜੇ ਵੀਰ ਖਾਸ ਤੌਰ 'ਤੇ ਅੱਗੇ ਲੱਭ ਰਹੇ ਨੇ। ਤਕਰੀਬਨ ਜਿਹੜਾ ਦੁੱਧ ਆ ਦੋਸਤੋ ਅੱਗੇ ਸੇਵਾ ਦਾ ਹੁੰਦਾ, ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਜੇ। ਜਿਹੜੀ ਪਿਓਰਿਟੀ ਵਾਲੀ ਚੀਜ਼ ਹੁੰਦੀ ਆ, ਬਰੀਡ ਨਸਲ ਦੇ ਵਿੱਚ ਹੁੰਦੀ, ਜਾਤ ਵਿੱਚ ਹੁੰਦੀ ਆ, ਉਹ ਕੁਝ ਨਾ ਕੁਝ ਨਾ ਜਿਹੜਾ ਦੁੱਧ ਵਾਲੇ ਪਾਸੇ ਜਿਹੜਾ ਕਾਰਨਾਮਾ
ਗਰਮੀਆਂ ਦੀ ਸ਼ਾਨ ਆ ਦਿੰਦੇ ਇਹਨਾਂ ਨੂੰ।
ਇਹ ਰਾਜ ਭਾਈ ਗਰਮੀਆਂ ਚੱਲਣੀਆਂ ਇਹੋ ਆ, ਇਹਨਾਂ ਨੂੰ ਕੋਈ ਮੱਝਾਂ ਨੂੰ ਗਰਮੀ ਨਹੀਂ ਗੀ, ਜਿਸ ਤਰ੍ਹਾਂ ਮਰਜ਼ੀ ਜਿੱਥੇ ਮਰਜ਼ੀ ਧੁੱਪੇ ਛਾਵੇਂ ਕਰੋ ਇਹਨਾਂ ਨੂੰ।
ਕਰਦੀ ਜ਼ਰੂਰ ਆ। ਬਿਲਕੁਲ। ਨਾ ਜੀ, ਇਹਨਾਂ ਨੂੰ ਕੋਈ। ਹਾਂਜੀ ਹਾਂਜੀ।
ਇਹ ਨੀ ਕੋਈ ਭੱਜੀਆਂ ਫਿਰਦੀਆਂ ਇਸ ਤਰ੍ਹਾਂ ਹੀ।
ਇਹ ਡੱਕ ਕੇ ਬਹਿ ਜਾ ਇੱਥੇ ਥੱਲੇ, ਆਵੇ ਰੱਸਾ ਬੇਸ਼ੱਕ ਸੁੱਟ ਕੇ ਬਹਿ ਜਾਓ।
ਇੱਧਰ ਦੇਖੋ,
ਆਹ ਦੇਖੋ ਜੀ,
ਇੱਧਰ ਦੇਖੋ।
ਥਣ ਬਹੁਤ ਚੰਗਾ ਲੱਗਾ, ਥਣ ਲੱਗਾ ਇਹਨੂੰ।
ਕਈ ਵੀ ਵਿਖਾ ਦਿੰਦੇ ਆ, ਥਾਂ ਤਾਂ ਹੀ ਹੱਥ ਨਹੀਂ ਜਾਂਦੇ ਤੇ। ਇੱਧਰ ਵੇਖੋ,
ਆਮ ਮੱਝਾਂ ਨੂੰ ਇਹੋ ਜਿਹੇ ਥਣ ਨਹੀਂ ਹੁੰਦੇ।
ਮੈਂ ਨਾ ਬਈ ਕੋਈ ਗੱਲ ਹੀ ਨਹੀਂ ਕਿ
ਇੱਧਰ ਵੇਖੋ, ਇੱਧਰ ਵੇਖੋ ਜੀ,
ਹਾਂ, ਮਗਰਲੇ ਬੰਨੇ ਭਾਵੇਂ ਹੱਥ ਦੂਜੇ ਬੰਨੇ ਲਈ ਜਾਓ,
ਇੱਧਰ ਵੇਖੋ,
ਕੋਈ ਵਿਚਾਰ ਨਹੀਂ ਬਾਈ।
ਘੇਰੇ ਘੇਰੇ ਘੁਮਾ ਲਓ ਹੱਥ।
ਇੱਧਰ ਪੂਛ ਚੁੱਕੂਗੀ।
ਹਾਂ, ਨਹੀਂ ਸੀਲ ਪੂਰੀ ਹੈ ਨਾ, ਸੀਲ
ਹਾਂ,
ਆ ਵੇਖੋ ਢਿੱਲਾਂ ਵੇਖੋ
ਸਲਾਗਾ ਬੈੜ ਪੂਰੀ।
ਉਹ ਉਹਨਾਂ ਨੇ ਜਿੰਨਾ ਵੀਰਾਂ ਤੋਂ ਲਈ ਨਾ ਆਪਾਂ,
ਵਾਨੇ ਜਿਹਦੇ ਜੀ।
ਹਾਂਜੀ, ਬਿਲਕੁਲ ਬਿਲਕੁਲ।
ਉਹਨਾਂ ਕਿਹਾ ਅਸੀਂ ਵੰਗਾ ਵੀ ਨਹੀਂ ਪਾਇਆ, ਵੰਗਾ ਪਾਉਣਾ ਜਾਂ ਨਾ ਪਾਉਣਾ ਤੁਹਾਡੀ ਮਰਜ਼ੀ, ਅਸੀਂ ਵੰਗਾ ਨਹੀਂ ਪਾਇਆ ਤਾਈਂ ਇਹਨੂੰ।
ਨਹੀਂ ਪਾਇਆਗਾ।
ਆ ਵੇਖੋ ਢਿੱਲਾਂ ਦੇ
ਹਾਂ, ਗਾਂ ਮੱਝਾਂ ਵਾਂਗੂ ਫਲ ਛੱਡ ਦੇਣਾ ਹੈ, ਉਸੇ ਵੇਲੇ ਪਸਮ ਪੈਣੀ ਹੈ, ਚਵਾਈ ਕਰ ਦੇਣੀ ਹੈ।
ਹਾਂ,
ਅੱਗੋਂ ਉਤਰਾ ਛੱਡੀ ਜੇ।
ਨਹੀਂ ਨਹੀਂ, ਇਹੋ ਜਿਹੇ ਬੈੜ ਨੂੰ ਵੰਗਾ ਪਾਉਣ ਦੀ ਕੀ ਲੋੜ? ਵੇਖੋ ਜੀ, ਜਿਵੇਂ ਬੱਚਾ ਭਾਵੇਂ ਥੱਲੇ ਲੰਘੀ ਜਾਓ ਜਿਵੇਂ ਮਰਜ਼ੀ।
ਹਾਂ, ਆਹ ਵੇਖ ਲਓ, ਰੱਸਾ ਸੁੱਟਿਆ ਉਤਰਾ ਹੀ ਹੋਵੇ।
ਹਾਂਜੀ, ਠੀਕ ਆ, ਠੀਕ ਆ ਵੀਰ, ਠੀਕ ਆ ਜੀ,
ਲੈ ਜਾ।
ਠੀਕ ਆ। ਸਾਹੀਵਾਲ ਦੀ ਪਿਓਰ ਵੈੜ ਆ ਦੋਸਤੋ, ਬੇਸ਼ੱਕ ਤੁਸੀਂ ਬਹੁਤੇ ਵੀਰਾਂ ਦੀ ਡਿਮਾਂਡ ਆ ਖਰੀਦਣ ਦੀ।
ਇਹ ਜਿੰਨਾ ਦਿਨਾਂ ਨੂੰ ਤਿਆਰ ਹੋਣੀ ਉਹਨਾਂ ਦਿਨਾਂ ਨੂੰ 50 ਤੋਂ ਟੱਪਣੀ ਹੈ ਵੈੜ, ਪਰ ਆਪਾਂ ਮੁੱਲ ਨਿੱਕਾ ਜਿਹਾ ਹੀ ਕਰਨਾ ਇਹਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਡਰਾਉਣਾ ਨਹੀਂ ਕਿਸੇ ਨੂੰ, ਲੈਣ ਵਾਲਾ ਮੁੱਲ ਹੀ ਕਰਨਾ ਜਿਹੜੇ ਦੇ ਵਿੱਚ ਉਹ ਆਪਣਾ ਜਲ ਪਾਣੀ ਪੂਰਾ ਜੇ।
ਨਹੀਂ ਨਹੀਂ, ਡਰਾਉਣਾ ਕਿਹੜੀ ਗੱਲੋਂ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ,
ਅੱਛਾ ਬਾਈ, ਕਿੰਨਾ ਕੁ ਦਲੇਰ ਵੀਰ, ਕਿੰਨਾ ਕੁ ਮੁੱਲ ਇਹਦਾ?
ਇਹਦੀ ਡਿਮਾਂਡ ਤੇ ਅੱਜ ਹੈਗੀ ਜੇ 40,000 ਰੁਪਈਆ, ਆਪਾਂ 36,000 ਦੇ ਵਿੱਚੋਂ 500 ਰੁਪਈਆ ਛੋੜ ਕਰਾਂਗੇ।
ਹਾਂਜੀ, ਠੀਕ ਹੈ ਜੀ।
ਹਾਂ,
36,000 ਦੇ ਵਿੱਚੋਂ ਜਿਹੜੀ 500 ਛੋਟ ਹੋ ਜਾਊਗੀ।
35,500 ਦੀ ਦਿਆਂਗੇ। ਹਾਂ ਨਾ, ਤੇ ਜਿੱਦਣ ਇਹ ਤਿਆਰ ਹੁੰਦੀ ਆ ਇੱਥੋਂ ਹੀ ਭਾਵੇਂ ਮੁੜ ਕੇ 45 ਦੀ ਵੈੜ ਵਿਕ ਜੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ,
ਹਾਂ, ਕਿਉਂ ਢਿੱਲਾ ਢੁੱਲਾ ਬਹੁਤ ਆ, ਬੰਨ ਵਾਲੀ ਬੱਚੀ ਵੀ।
ਠੀਕ ਆ। ਨਹੀਂ, ਵੈੜ ਸਾਰੀ ਵੈੜ ਇਹ ਵੀ ਪੂਰੀ ਚੰਗੀ ਆ, ਵੈੜ ਉਹ ਵੀ ਚੰਗੀ ਸੀਗੀ।
ਹਾਂ ਹਾਂ, ਮੈਂ ਨਾ ਕੋਈ ਸ਼ੱਕ ਹੀ ਨਹੀਂ, ਦੋਵਾਂ 'ਚ ਨਹੀਂ ਸ਼ੱਕ ਕੋਈ ਤੇ ਕੋਈ।
ਠੀਕ ਆ।
ਦੇਖੋ ਕਈ ਵਾਰ ਨਾ ਪਹਿਲਾਂ ਨਾ ਬੱਚਿਆਂ ਨੂੰ ਕਿੰਨੀ ਵੇਖੋ ਭਲ ਪੈਂਦੀ ਆ, ਕਿਤੇ ਵੇਖੋ ਭਲ ਦਾ ਨਾਂ ਨਿਸ਼ਾਨ ਨਹੀਂ ਕਰਮ ਵਾਲੀ ਦਾ ਹੋਏਗਾ।
ਹੂੰ ਹੂੰ ਹੂੰ। ਨਹੀਂ ਨਹੀਂ, 1% ਵੀ ਨਹੀਂ ਹੈਗੀ ਜੀ।
ਵੇਖੋ ਮੱਝਾਂ ਵਾਂਗੂ ਐ ਬਿਲਕੁਲ ਪਲੇਨ ਆਉਣ ਡਈ।
ਠੀਕ ਆ।
ਹਾਂ,
ਤੇ ਠੀਕ ਆ ਬਾਈ ਦਲੇਰ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਲਈਏ।
ਨੰਬਰ ਹੈਗਾ ਜੀ 97792 49006।
ਹਾਂਜੀ, ਠੀਕ ਹੈ ਜੀ,
ਹਾਂਜੀ, ਨਾਂ ਹੈਗਾ ਦਲੇਰ ਸਿੰਘ, ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ,
ਹਾਂਜੀ, ਇਹ ਨੰਬਰ ਤੇ ਆਪਣੇ ਨਾਲ ਵੀਰ ਕੋਈ ਸੰਪਰਕ ਕਰ ਸਕਦਾ ਹੈ।
ਠੀਕ ਆ।
ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।